ਲੰਬਿਆਂ ਵਿਖੇ ਮੋਦ ਦੇ ਮੂਵ ਵਿੱਚ ਫਸਿਆ ਬਲਵਿੰਦਰ ਸੰਤ ਸਤੀਵਾਲ ਦੇ ਯਤਨਾ ਸਦਕਾ ਪਰਤਿਆ ਵਾਪਸ 5 ਮਹੀਨੇ ਕਾ ਬੁੱਟੀ ਲੱਕੜਾਂ ਤੇ ਬਰਸਾਤਾਂ ਦਾ ਪਾਣੀ ਪੀਂ-ਪੀ ਕੇ ਕੀਤਾ guzara ਬਲਵਿੰਦਰ ਭਾਰਤ ਤੋਂ ਅਮਰੀਕਾ ਲਈ ਰਵਾਨਾ ਹੋਏ ਬਲਵਿੰਦਰ ਨੂੰ ਏਜੰਟਾਂ ਨੇ ਵੱਖ-ਵੱਖ ਦੇਸ਼ਾਂ ਤੋਂ ਲਿਜਾਂਦੇ ਹੋਏ ਇੱਕ ਲੰਬੀ ਅਵਿਸ਼ਕਿੱਤਾ ਡੋਂਕਰਾਂ ਦੇ ਹਵਾਲੇ ਰਣਾ ਲਿਓ ਸਤਿ ਸ਼੍ਰੀ ਅਕਾਲ ਸਾਰੇ ਨੂੰ ਤੇ ਮੇਰਾ ਨਾਮ ਬਲਵਿੰਦਰ ਸਿੰਘ ਹੈ ਮੈਂ ਪਿੰਡ ਬਾਜੀ ਤੋਂ ਆ ਤੇ ਕਪੂਰਥਾਲਾ ਜ਼ਿਲ੍ਹਾ ਮੇਰਾ ਮੈਂ ਗਿਆ ਸੀ ਅੱਜ ਤੋਂ ਮੈਨੂੰ ਪੂਰੇ ਹੋ ਗਏ ਮੈਨੂੰ 12 ਮਹੀਨੇ ਹੋ ਗਏ ਗਏ ਇਹਨੂੰ ਕੰਪਲੀਟ ਮੈਨੂੰ 12 ਮਹੀਨੇ ਹੋ ਹੀ ਆ ਕਿਸ ਤਰ੍ਹਾਂ ਦੇ ਨਾਲ ਗਏ ਸੀ ਮੈਂ ਇਥੋਂ ਦਿੱਲੀ ਦਿੱਲੀ ਤੋਂ ਬੰਬੇ ਗਿਆ ਸੀ ਬੰਬੇ ਤੋਂ ਮੈਂ ਗਿਆ ਸੀ ਐਮਸਡੈਮ ਨੀਦਰਲੈਂਡ ਉੱਤੋਂ ਫੇਰ ਮੇਰੀ ਫਲਾਇਟ ਚੱਲੀ ਉੱਥੋਂ ਮੈਂ ਸਿੱਧਾ ਗਿਆ ਸੂਰੀਨੇਮ ਗਿਆ ਸੂਰੀਨੇਮ ਤੋਂ ਗੁਆਨਾਗਾ ਗਿਆ ਫਿਰ ਉੱਥੋਂ 72 ਘਣੇ ਜੰਗਲ ਪਾਰ ਕੀਤਾ ਅਮਾਜੋਨ ਜੰਗਲ ਪਾਰ ਕੀਤਾ ਵਾ ਅਮਾਜੋਨ ਜੰਗਲ ਪਾਰ ਕੀਤਾ 72 ਘਣੇ ਮੈਂ ਕਿਹਨਾ ਮੇਰੇ ਨਾਲ ਕੋਈ ਮੁੰਡਾ ਹੋਰ ਸੀ ਮੇਰੇ ਨਾਲ ਦੇ ਪਿੰਡ ਦਾ ਸੀ ਗੁਰਪ੍ਰੀਤ ਸਿੰਘ ਤੇ ਉੱਥੋਂ ਗਿਆ ਫਿਰ ਐਂਟਰ ਹੋਏ ਬ੍ਰਾਜ਼ਿਲ ਬਾਰਡਰ ਕ੍ਰੋਸ ਕੀਤਾ ਬ੍ਰਾਜ਼ਿਲ ਦਾ ਬ੍ਰਾਜ਼ਿਲ ਚੋਂ ਫਿਰ ਰਹਿ ਸੱਤ ਅੱਠ ਦਿਨ ਬ੍ਰਾਜ਼ਿਲ ਰਹਿ ਉਥੇ ਉੱਥੋਂ ਫਿਰ ਗਿਆ ਬਿਲੀਵੀਆ ਫਰੇਕ ਮਿਲ ਕੇ ਗਾਹ ਦੇ ਗਾਹ ਡਾ ਡਾ ਏਜੰਟ ਦੇ ਏਜੰਟ ਦੇ ਲਿੰਕ ਹੁੰਦੇ ਆ ਉੱਥੇ ਮਤਲਬ ਕਿ ਡੌਂਕਰਾਂ ਦੇ ਲਿੰਕ ਹੁੰਦੇ ਆ ਕਿ ਹਾਂ ਇੱਕ ਫੋਨ ਫੋਨ ਦਿਖਾ ਦਿੰਦੇ ਫੋਨ 'ਚ ਕਿ ਹਾਂ ਇਹ ਬੰਦਾ ਸਾਡਾ ਆਉਣ ਰਿਹਾ ਵਾ ਇਹਨੂੰ ਅੱਗੇ ਡ੍ਰੌਪ ਕਰਨਾ ਵਾ ਤੇ ਉਤੋਂ ਗਾਹ ਦੇ ਗਾਹ ਪਹੁੰਚਦੇ ਪਹੁੰਚਦੇ ਕਲੰਬੀਆ ਪਹੁੰਚ ਗਏ ਕਲੰਬੀਆ 'ਚ ਫਿਰ ਉੱਥੇ ਉੱਥੇ ਰਹਿ ਉੱਥੇ ਪਿੱਛੇ ਏਜੰਟ ਨੇ ਪੈਸੇ ਨਹੀਂ ਪਾਏ ਸੀ ਪਤਾ ਨਹੀਂ ਇਹਨਾਂ ਦਾ ਕੁਝ ਕੀ ਲਿੰਕ ਸੀ ਪਰ ਏਜੰਟ ਜਿੰਨੇ ਵੀ ਏਜੰਟ ਆ ਨਾ ਜਿੰਨੇ ਵੀ ਏਜੰਟ ਹੈਗੇ ਆ ਕਿ ਪਿੱਛੋਂ ਇਹਨਾਂ ਦਾ ਲਿੰਕ ਹੁੰਦਾ ਸਾਰੇ ਹਰੇ ਹਰੇ ਬੰਦੇ ਨਾਲ ਇਹਨਾਂ ਦਾ ਕਿ ਡੋਂਗਰ ਨੂੰ ਫੋਨ ਕਰ ਦਿੰਦੇ ਹਾਂ ਕਿ ਅਸੀਂ ਪੈਸੇ ਪਾਦੇ ਆ ਪੈਸੇ ਕਿੰਨੇ ਜਾਂਦੇ ਆ ਇਤੋਂ 1 ਲੱਖ 2 ਲੱਖ ਤੱਕ ਫੜ ਲਿਆ ਵਾ ਗਾਂ ਕਿੰਨੇ ਪਚਾਉਂਦੇ ਆ ਲੱਖ ਰੁਪਏ ਦੇ ਦਿੰਦੇਗਾ ਲੱਖ ਮਤਲਬ ਕਿ 2 ਲੱਖ ਦੇਦਾ ਘਰੋਂ ਤੇ ਗਾਂ ਲੱਖ ਪਚਾਉਂਦੇ ਆ ਕਿ ਆ ਫਿਰ ਡੋਂਕਰ ਫਿਰ ਸਭ ਕਹਿੰਦੇ ਕਿ ਹਾਂ ਨੂੰ ਇਹਨੇ ਪੈਸੇ ਲੋੜ ਨਹੀਂ ਸਾਨੂੰ ਹੋਰ ਚਾਹੀਦੇ ਪੈਸੇ ਉਹ ਹੋਰ ਡਿਮਾਂਡ ਕਰਦੇ ਆ ਪੈਸਿਆਂ ਦੀ ਇਹ ਚੱਕਰ ਚ ਬੰਦੇ ਆਪਣੇ ਕਾਫੀ ਮੁੰਡੇ ਫਸੇ ਪਏ ਮੈਂ ਕਲੰਬੀਆ ਦੇ 6 ਮਹੀਨੇ ਰਿਹਾ 6 ਮਹੀਨੇ 6 ਮਹੀਨੇ ਆ ਤੇ ਦਰਾਂ ਤੋਂ 6 7 ਮਹੀਨੇ ਹਾਂ ਜਦੋਂ ਤੁਹਾਨੂੰ ਉੱਥੇ ਲੈ ਕੇ ਜਾ ਰਿਹਾ ਮੈਨੂੰ ਇੱਕ ਏਜੰਟ ਇਹ ਡੌਂਕਰ ਨੇ ਮੈਨੂੰ ਚੇਂਜ ਕਰਤਾ ਮੈਨੂੰ ਹੋਰ ਦੂ ਇੱਕ ਸ਼ਹਿਰ ਸੀ ਉੱਥੇ ਸ਼ਹਿਰ ਤੋਂ ਬਾਹਰਲੇ ਸਾਡੇ ਘਰ ਸੀ ਉੱਥੇ ਉੱਥੇ ਚੱਲ ਗਏ ਸੀ ਦੇ ਉੱਥੇ ਕਾਫੀ ਮੁੰਡੇ ਸੀ ਪੰਜਾਬੀ ਤੇ ਉਹ ਮੁੰਡੇ ਫਿਰ ਗਾਂ ਚੱਲ ਗਏ ਉਹਨਾਂ ਨੇ ਏਜੰਟ ਨੇ ਗਾਂ ਪੇ ਤੁਨ ਨੂੰ ਤੇ ਕੁਝ ਮੁੰਡੇ ਰਿਪੋਰਟ ਹੋ ਗਏ ਉੱਥੋਂ ਵਾਪਸ ਆ ਗਏ ਸੀ ਪਨਾਮਾ ਤੋਂ ਕੁਝ ਅਮਰੀਕਾ ਤੋਂ ਰਿਪੋਰਟ ਹੋ ਕੇ ਆ ਗਏ ਸੀ ਤੇ ਮੈਨੂੰ ਇੱਕ ਹੋਰ ਏਜੰਟ ਨੇ ਜੇ ਮਤਲਬ ਇੱਕ ਡੌਂਕਰ ਨੇ ਹੋਰ ਕਿਸੇ ਹੋਰ ਰੂਪ ਚ ਲੈ ਗਏ ਸੀ ਮੈਨੂੰ ਕਿਤੇ ਕਿਹਨਾਂ ਤੈਨੂੰ ਚੱਲ ਤੈਨੂੰ ਹੋਰ ਮਤਲਬ ਕਿ ਤੂੰ ਸ਼ਿਫਟ ਕਰਨਾ ਵਾ ਉੱਤੋਂ ਫਿਰ ਇਹਨਾਂ ਮੈਨੂੰ ਮਾਫੀ ਵਿੱਚ ਘਾਤਾ ਸੀ ਮਾਫੀਆ ਚ ਡੌਂਕਰ ਨੇ ਆਪ ਕਹਿ ਕੇ ਸਾਰੇ ਇਕੱਠੇ ਸੀ ਸਾਰੇ ਇਹਨਾਂ ਮਾਫੀ ਵਿੱਚ ਘਾਤਾ ਸੀ ਮੈਨੂੰ ਮਾਫੀਆ ਨੇ ਤੇ 5-6 ਮਹੀਨੇ ਮੈਂ ਬੰਦ ਰਿਆ ਕਰੋਮ ਜਮ 5-6 ਮਹੀਨੇ ਰੱਖਿਆ ਨਾ ਰੂਮ ਜਮ ਮੇਰੋ ਤਾਂ ਫੋਨ ਹੀ ਖੋਲਿਆ ਸੀ ਮੇਰੋ ਪਾਸਪੋਰਟ ਵੇਰਾ ਸਭ ਕੁਝ ਹੋ ਗਿਆ ਸੀ ਮੇਰੋ ਰੋਟੀ ਪਾਣੀ ਕੁਛ ਨਹੀਂ ਰੋਟੀ ਪਾਣੀ ਬਸ ਇਦਾਂ ਹੀ ਆ ਕਿ ਗੰਦ ਦੇ ਨੇ ਖਾਂ ਬਹੁਤ ਗੰਦ ਖਾਣ ਨੂੰ ਮਿਲਦਾ ਸੀ ਉਹ ਆਪਾਂ ਖਾਂਦੇ ਨਹੀਂ ਸੀ ਕਦੇ ਤੇ ਸਾਡੇ ਜਿੱਦਾਂ ਕਿ ਪੈਸੇ ਦੇ ਕੇ ਬਾਹਰੋਂ ਕੋਈ ਬੰਦੇ ਡੌਂਗ ਨੌਕਰ ਨੂੰ ਪੈਸੇ ਦੇ ਕੇ ਇਹਨੂੰ ਉਹ ਤੋਂ 20-25 ਡਾਲਰ ਦੇ ਕੇ ਤੇ ਉਹਨੇ ਤਾਂ ਫਰਾਕੇ ਮਤਲਬ ਕਿ ਬਿਸਕਟ ਲੈ ਕੇ ਆਉਂਦੇ ਸੀ ਜਾਂ ਬਿਸਕਟ ਵੀ ਉਹ ਵੀ ਬਿਸਕਟ ਵੀ ਦਿੰਦੇ ਸੀ ਇੰਨੇ ਨੇ ਬਿਸਕਟ ਦਿੰਦੇ ਸੀ ਉਹ ਵੀ ਇੱਕ ਦਿਨ ਖਾਣਾ ਇੱਕ ਦਿਨ ਖਾਣਾ ਦੋ ਦਿਨ ਤਿੰਨ ਦਿਨ ਖਾਣਾ ਨਹੀਂ ਤੇ ਹੋਰ ਪੱਤੇ ਪੁੱਤੇ ਪਾਣੀ ਦੇ بارش ਦਾ ਪਾਣੀ ਬਹੁਤ ਪੀ ਛੱਡਿਆ ਉੱਥੇ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ ਸੀ ਮੇਰੇ ਸਾਰੇ ਸਰੀਰ ਤੇ ਸਾਰਾ ਕੁਝ ਤੇ ਬਹੁਤ ਦਿਨ ਗੱਡੇ ਔਖੇ ਉੱਥੇ ਤੁਹਾਡੇ ਨਾਲ ਵੀ ਕੋਈ ਹੋਰ ਜਿਹੇ ਮੁੰਡੇ ਸੀ ਤੇ ਹੋਰ ਮੇਰੇ ਨਾਲ ਮੁੰਡੇ ਗਏ ਸੀ ਵੀਡੀਓ ਸਾਡੇ ਕੋਲ ਜਿਹੜੀ ਆਹ ਹਾਂ ਹਾਂ ਇੱਕ ਵੀਡੀਓ ਜਾਰੀ ਹੋਣੀ ਹਾਂ ਆ ਗਿਆ ਕਿ ਨੌਜਵਾਨਾਂ ਨੂੰ ਕਰੰਟ ਲਗਾਇਆ ਜਾਂਦਾ ਹੈ ਸਰੀਰ ਦੇ ਉੱਤੇ ਟੌਰਚਰ ਕਰਦੇ ਉਹਨਾਂ ਨੂੰ ਟੌਰਚਰ ਕੀਤਾ ਜਾਂਦਾ ਟੌਰਚਰ ਕਰਦੇ ਆ ਮੈਂਟਲੀ ਟੌਰਚਰ ਕਰਦੇ ਆ ਬੰਦੇ ਨੂੰ ਮਾਰਦੇ ਤੱਕ ਨਹੀਂ ਟੌਰਚਰ ਸ਼ੁਰੂ ਕਰਦੇ ਟੌਰਚਰ ਹੱਦ ਤੋਂ ਹੱਦੋਂ ਵੱਧ ਟੌਰਚਰ ਕਰਦੇ ਆ ਕਿ ਕਿ ਬੰਦਾ ਮਜਬੂਰ ਹੋ ਜੇ ਪੈਸੇ ਪਾਉਣ ਨੂੰ ਨੌਜਵਾਨਾਂ ਦੀ ਮੌਤ ਵੀ ਹੋਈ ਹੈ ਇਸ ਤਰ੍ਹਾਂ ਦੀ ਮੌਤ ਬਹੁਤ ਹੋਈ ਆ ਇੱਕ ਮੁੰਡਾ ਸੰਗਰੂਰ ਦਾ ਹੀ ਮੁੰਡਾ ਇੱਕ ਸੰਗਰੂਰ ਦਾ ਹੀ ਤੇ ਇੱਕ ਮੁੰਡਾ ਸੀ ਹਰਿਆਣੇ ਦਾ ਮੁੰਡਾ ਸੀ ਉਹ ਮੇਰੇ ਤੋਂ ਪਹਿਲਾਂ ਆਏ ਸੀ ਕਲੰਬੇ ਆਜ ਤੋ 1.5 ਸਾਲ ਹੋ ਗਏ ਉਹ ਅੱਜ ਇੱਕ 1.5 ਸਾਲ ਹੋ ਗਏ ਅਈ ਤਾ ਕੋਲ ਪਤਾ ਲੱਗਾ ਕਿੱਥੇ ਬੰਦੇ ਆ ਕਿੱਥੇ ਨਹੀਂ ਪੂਰੀ ਉਹਨਾਂ ਨੇ ਉਹਨਾਂ ਦੇ ਘਰ ਦੇ ਨੇ ਪੂਰਾ ਘਰ ਛੱਡਿਆ ਕਿ ਹਾਂ ਕਿ ਸਾਡੇ ਬੰਦੇ ਲੱਭ ਕੇ ਦਿਓ ਕਿੱਥੇ ਗਏ ਆ ਪਰ 1.5 ਸਾਲ ਹੋ ਗਏ ਬੰਦੇ ਉਹ ਗਾਇਬ ਆ ਮੇਰੇ ਮੇਰੇ ਜਨੇ ਨੌਜਵਾਨ ਸੀ ਮੇਰੇ ਜਨੇ ਉੱਚੇ ਲੰਮੇ ਜਿਹੇ ਮੁੰਡੇ ਤੇ 1.5 ਸਾਲ ਹੋ ਗਏ ਮੁੰਡੇ ਅੱਜ ਤੱਕ ਲੱਭੇ ਨਹੀਂ ਕਿੱਥੇ ਗਏ ਆ ਗੁਆਚੇ ਆ ਕਿ ਪਤਾ ਨਹੀਂ ਕਿੱਥੇ ਚੱਲ ਗਏ ਕਿੱਥੇ ਜਾ ਕੇ ਮਰ ਗਏ ਆ ਇਹ ਨਹੀਂ ਪਤਾ ਨਾ ਤੁਹਾਨੂੰ ਤਾਂ ਤੁਹਾਨੂੰ ਵੀ ਲੱਗਦਾ ਵਾ ਕਿ ਮੇਬੀ ਡੈਡੀ ਉਹ ਕਹਿੰਦਾ ਮੈਨੂੰ ਲੱਗਦਾ ਮਰ ਗਏ ਆ ਕਿਉਂਕਿ ਪੂਰੀ ਘਰ ਦੇ ਪੂਰੀ ਕੋਸ਼ਿਸ਼ ਕੀਤੀ ਲੱਭਣ ਦੀ ਪਰ ਨਹੀਂ ਲੱਭ ਦੇ ਵੱਲੋਂ ਕੀਤਾ ਜਾਂਦਾ ਸੀ ਇਦਾਂ ਦੀਆਂ ਚੀਜ਼ਾਂ ਜਦੋਂ ਡੌਂਕਰ ਕਰਦੇ ਆ ਕਰਦੇ ਆ ਕਰਦੇ ਆ ਕਾਰਨ ਕੀ ਉਹਦੇ ਪਿੱਛੇ ਉਹਦੇ ਪਿੱਛੇ ਕਾਰਨ ਇਹ ਆ ਕਿ ਇਹ ਕੋਈ ਕੁਝ ਏਜੰਟ ਮਾੜੇ ਹੁੰਦੇ ਆ ਏਡ ਫੋਨ ਕਰ ਦਿੰਦੇ ਆਂ ਕਿ ਨਾ ਵਿੱਚ ਮੈਨੂੰ ਘਰੋਂ ਪੈਸੇ ਨਹੀਂ ਮਿਲਣ ਦੇ ਬਈ ਘਰ ਦੇ ਪੈਸੇ ਦੇ ਦਿੰਦੇ ਆ ਇੱਕ ਹੁੰਦਾ ਲਾਲਚ ਹੁੰਦਾ ਕਿ ਹਾਂ ਸਾਨੂੰ ਅੱਜ 2 ਲੱਖ ਮਿਲਿਆ ਵਾ ਤੇ ਕੱਲ ਨੂੰ ਮੈਂ ਹੋਰ ਥੋੜੇ ਪੈਸੇ ਬਣਾ ਇੱਕ ਏਜੰਟ ਨੂੰ ਬਹੁਤ ਲਾਲਚ ਹੁੰਦਾ ਵਾ ਕਿ ਅੱਜ ਮੈਨੂੰ 3 ਲੱਖ ਮਿਲਿਆ ਮੈਂ ਥੋੜੇ ਹੋਰ ਪੈਸੇ ਮੈਂ ਇਹ ਕਾਰਨ ਹੁੰਦਾ ਕਿ ਤੁਹਾਡਾ ਜਿਹੜਾ ਏਜੰਟ ਸੀਗਾ ਉਹ ਇਹ ਅਮਰਤਪੁਰ ਦੇਖਿੰਦੇ ਦੋਨੋਂ ਦੋ ਅਮਰਤਪੁਰ ਦੇ ਏਜੰਟ ਸੀ ਦੋਨੋਂ ਹੀ ਉਹ ਕਾਰਵਾਈ ਵੀ ਹੋਈ ਉਸ ਏਜੰਟ ਦੇ ਉੱਤੇ ਜਾਂ ਤੁਹਾਡੇ ਪਰਿਵਾਰ ਦੇ ਵੱਲੋਂ ਹਾਂ ਕਾਰਵਾਈ ਹੋਈ ਹੈ ਜੇ ਕਾਰਵਾਈ ਕਰਨ ਦੇ ਆ ਜੇ ਹਾਂ ਕਰ ਰਹੇ ਹਾਂ ਕਾਰਵਾਈ ਜਾਰੀ ਰੱਖੀਏ ਕਾਰਵਾਈ ਕੋਈ ਕਪੂਰ ਥਲਾ ਦਾ ਜਿਵੇਂ ਤੁਸੀਂ ਕਪੂਰ ਥਲਾ ਦੇ ਨਾਲ ਸਬੰਧਤ ਹੋ ਨੌਜਵਾਨ ਕੋਈ ਕਪੂਰ ਥਲਾ ਦਾ ਹੋਰ ਵੀ ਤੁਹਾਡੇ ਨਾਲ ਸੀ ਉੱਥੇ ਹੈਗਾ ਸੀ ਮੁੰਡੇ ਕਾਫੀ ਮੁੰਡੇ ਕਈ ਰਿਪੋਰਟ ਹੋ ਕੇ ਵਾਪਸ ਆ ਗਏ ਕਈ ਮੁੰਡੇ ਉੱਥੇ ਹੈਗੇ ਹੋਰ ਵੀ ਹੈਗੇ ਮੁੰਡੇ ਜਿਹੜੇ ਅਜੇ ਵੀ ਹੈਗੇ ਮੁੰਡੇ ਹਾਂ ਆਫ ਦਾ ਕੈਮਰਾ ਜਿਵੇਂ ਤੁਸੀਂ ਪਹਿਲਾਂ ਦੱਸਿਆ ਕੋ ਕਾਲਾ ਸੀ ਹਾਂ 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 ਉਧਰ ਕੋਈ ਮੁੰਡੇ ਹੈਗੇ ਸੀ ਮੈਨੂੰ ਪਿੰਡ ਦਾ ਨਾਂ ਨਹੀਂ ਪਤਾ ਮੈਨੂੰ ਤੇ ਗੁਪਤ ਬਾਏ ਗੁਪਤ ਬਾ ਮੁੰਡੇ ਅਜੇ ਲੱਗਦਾ ਮੈਨੂੰ ਹੋਰ 2-3 ਮਹੀਨੇ ਬਾਅਦ ਹਾਈਲਾਈਟ ਹੋਣਗੇ ਮੁੰਡੇ ਸਾਰੇ ਕਿੰਨੇ ਕੁ ਨੌਜਵਾਨ ਇਕਦਾਂ ਕਿੰਨੇ ਕੁ ਨੌਜਵਾਨ ਹੈਗੇ ਨੇ ਉੱਥੇ ਜਿਹੜੇ ਇਸ ਵਕਤ ਹਰੇਕ ਕੰਟਰੀ ਫਸੇ ਹੋਏ ਮੁੰਡੇ ਗੁਆਟੇ ਮਾਲਾ ਫਸੇ ਆ ਮਕਸੀਕੋ ਫਸੇ ਮੁੰਡੇ ਹਰੇਕ ਉਹਨਾਂ ਦੀ ਆਸ ਹੈਗੀ ਉਹਨਾਂ ਦੇ ਅੱਗੇ ਜਾਣ ਦੀ ਜਾਂ ਕੁਝ ਮੁਸ਼ਕਲ ਹੀ ਆ ਤੁਸੀਂ ਕਿਦਾਂ ਡੋਂਕਰਾਂ ਦੇ ਜੰਗਲ ਚੋਂ ਨਿਕਲੇ ਪਹਿਲਾਂ ਮੈਂ ਤਾਂ ਭੱਜ ਕੇ ਨਿਕਲਿਆ ਸਰ ਕੀ ਕਹਾਂ ਤੁਹਾਨੂੰ ਕੁਛ ਨਹੀਂ ਉਹ ਮੈਨੂੰ ਪੈਸੇ ਦੀ ਡਿਮਾਂਡ ਕੀਤੀ ਮੈਨੂੰ 15000 ਡਾਲਰ ਦੀ ਤੇ ਫਿਰ ਉਹਨਾਂ ਨੇ ਮੈਂ 24 ਘੰਟੇ ਮੰਗੇ ਜੀ ਮੈਂ ਮੈਨੂੰ 24 ਘੰਟੇ ਦੇ ਦੋ ਜਾਂ ਦੋ ਦਿਨ ਦੇ ਦੋ ਮੈਨੂੰ ਮੈਂ ਤੁਹਾਨੂੰ ਪੈਸੇ ਘਰ ਉਪਾ ਦੇਣਾ ਵਾ ਤੇ ਸਵੇਰ ਦੇ 7:30 ਵਜੇ ਰਾਤ ਦੇ ਮੈਂ ਮੈਂ ਭਜਨਾਜ਼ ਹੀ ਬੰਦੇ ਤੋਂ ਤੇ 7:30 ਵਜੇ ਮੀਂਹ ਪੈਣ ਦੇ ਉੱਥੇ ਪਨਾਮਾ ਦੇ ਕੋਲ ਤੇ 7:30 ਵਜੇ ਫਿਰ ਮੈਂ ਤੋਂ ਛਾਲ ਮਾਰੀ ਫਿਰ ਮੈਂ ਜੰਗਲ ਤੋਂ ਭੱਜ ਗਿਆ ਬਾਹਰ ਰੋਡ ਤੇ ਖੜਿਆ ਮੈਂ ਰੋਡ ਤੇ ਆ ਕੇ ਕਿ ਮੈਨੂੰ ਸਪੈਨਿਸ਼ ਆਉਂਦੀ ਸੀ ਥੋੜੀ ਥੋੜੀ ਮੈਨੂੰ ਸਪੈਨਿਸ਼ ਆਉਂਦੀ ਸੀ ਤੇ ਉਹ ਬੰਦੇ ਨੇ ਮੇਰਾ ਹੱਥ ਕੀਤਾ ਮੈਂ ਉਹਨਾਂ ਸਪੈਨੀਸ਼ ਗਿਆ ਮੈਂ ਇੱਥੇ ਜਾਣਾ ਮੈਨੂੰ ਕਿਹਾ ਸ਼ਹਿਰ ਜਾਣਾ ਮੈਂ ਫਿਰ ਉਹ ਸ਼ਹਿਰ ਚ ਮੈਨੂੰ 10 ਕਿਲੋਮੀਟਰ ਦੂਰ ਸ਼ਹਿਰ ਚ ਉਹ ਜਿੱਥੇ ਉਹ ਕੰਮ ਕਰਦਾ ਸੀ ਉਹ ਵੀਰ ਤੇ ਉਹ ਵੇੜਾ ਭਾਉ ਕੰਮ ਕਰਨ ਦਾ ਸੀ ਉੱਥੇ ਤੇ ਉਹ ਜਿੱਥੇ ਕਹੋ ਕਿ ਮੈਨੂੰ ਕਹਿ ਜਾਂਦਾ ਕਿ ਜਿੱਥੇ ਤੋਂ ਮੈਂ ਕੰਮ ਕਰਦਾ ਉਸੇ ਦਾ ਮੈਨੂੰ ਛੱਡ ਦੇਣਾ ਵਾ ਜਿਹੜੇ ਵੀ ਬੰਦੇ ਨੇ ਤੁਹਾਡੀ ਮਤ ਕਿ ਉਹ ਪੰਜਾਬੀ ਸੀ ਨਹੀਂ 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 ਉਹ ਉਧਰਲਾ ਸਪੈਨੀ ਸੀ ਨਹੀਂ ਨਹੀਂ ਉਹ ਉੱਥੇ ਹੈ ਹੀ ਨਹੀਂ ਉੱਥੇ ਕਿ ਸਪੈਨੀ ਸੀ ਨਹੀਂ ਕੀ ਕਹਿ ਕੇ ਗਿਆ ਸੀ ਤੁਹਾਨੂੰ ਕਿ ਜੇ 15000 ਡਾਲਰ ਨਹੀਂ ਦੇਵਾਂਗੇ ਤਾਂ ਮੈਂ ਹੋਰ ਮਾਰ ਦੇਣਗੇ ਉਹ ਤਾਂ ਟੌਰਚਰ ਕਰਦੇ ਟੌਰਚਰ ਹੱਦ ਟੌਰਚਰ ਹਾਈ ਲੈਵਲ ਤੱਕ ਟੌਰਚਰ ਕਰਦੇ ਆ। ਹਥਿਆਰ ਵੀ ਕਾਫੀ ਹੱਥਿਆਰ ਆ ਗਈ ਕਰਦੇ ਹਥਿਆਰ ਪਿਸਤੌਲ ਲੈਂਦੇ ਆ। ਮੇਰੇ ਸਾਹਮਣੇ ਉਹ ਮੈਗਜ਼ੀਨ ਖੋਪਾ ਆ ਕੇ ਮੈਗਜ਼ੀਨ ਪਾ ਕੇ ਇੱਕ ਇੱਕ ਕਲੀ ਕਲੀ ਗੋਲੀ ਵਿੱਚ ਪਾਏ ਕਹਿੰਦੇ ਤੈਨੂੰ ਇਹਦੇ ਨਾਲ ਡਾਉਣਾ ਵਾ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਟੌਰਚਰ ਨਾ ਕਰੋ। ਮੈਨੂੰ ਨਿੱਕੇ ਦੇ ਮੈਨੂੰ ਮਾਰ ਦਿਓ ਮੈਨੂੰ। ਮੈਂ ਟੌਰਚਰ ਮੇਰੇ ਤੋਂ ਸਿਆ ਸੰਟ ਟੌਰਚ ਨਹੀਂ ਮੇਰੇ ਤੋਂ ਸਿਆ ਜਾਂਦਾ। ਪਰ ਉਹ ਕਹਿੰਦੇ ਤੈਨੂੰ ਮਾਰਨਾ ਨਹੀਂ। ਹਾਰ ਚੁੱਕੇ ਸੀ ਕਿ ਬਿਲਕੁਲ ਮੈਂ ਤਾਂ ਹਾਰ ਚੁੱਕੇ ਡੈੱਡ ਸੀ। ਮੇਰਾ ਡੈਡ ਹੋ ਗਿਆ ਪੂਰਾ ਕੇ ਤੱਕ ਆਸ ਆਸ ਪੂਰੀ ਖਤਮ ਹੋ ਚੁੱਕੀ ਹੀ ਮੇਰੇ ਜੇ એનર્ਜੀ 1% એનર્ਜੀ ਨਹੀਂ ਸੀ ਕਿ ਹਾਂ ਕਿ ਮੈਂ ਕਿ ਮੈਂ ਬਚਣਾ ਵੀ ਆ ਜਾਂ ਮੈਂ ਆਪਸੇ ਵੀ ਜਾਣਾ ਵਾ ਤੇ ਫਿਰ ਆਪਣੇ ਆਪ ਚ ਮੈਂ ਹਿੰਮਤ ਕੀਤੀ ਤੇ ਫਿਰ ਬਾਬਾ ਜੀ ਨਾਲ ਰਾਬਤਾ ਇਸ ਤਰ੍ਹਾਂ ਤੇ ਫਿਰ ਬਾਬਾ ਜੀ ਨਾਲ ਰਾਬਤਾ ਆਸੀ ਮੈਂ ਤੋਂ ਭੱਜ ਗਿਆ ਸੀ ਤੋਂ ਅੰਬੈਸੀ ਚ ਫਿਰ ਬਾਬਾ ਜੀ ਨਾਲ ਰਾਬਤਾ ਆਸੀ ਅੰਬੈਸੀ ਅੰਬੈਸੀ ਵਾਲੇ ਕੀਤਾ ਕਿ ਮੁੰਡਾ ਭੱਜ ਗਿਆ ਵਾ ਇਥੋਂ ਤੇ ਫਿਰ ਘਰਦਿਆਂ ਨੇ ਫਿਰ ਨਾਲ ਦੇ ਪਿੰਡ ਹੈਗੇ ਸੀ ਮੁੰਡੇ ਨਾਲ ਦੇ ਪਿੰਡ ਹੈਗੇ ਸੀ ਨਾਲ ਦੇ ਜਿਹੜੇ ਜਾਣਦੇ ਸੀ ਬਾਬਾ ਜੀ ਨੂੰ ਉਹਨਾਂ ਨੇ ਲਿੰਕ ਕੀਤਾ ਗਿਆ ਹਾਂਗੇ ਬਾਬਾ ਜੀ ਆਪਣਾ ਬੰਦਾ ਫਸਿਆ ਪਿਆ ਫਿਰ ਬਾਬੀ ਨੇ ਬਹੁਤ ਸਪੋਰਟ ਕੀਤੀ ਆਪਣੀ ਤੇ ਵਧੀਆ ਉਸ ਤਰੀਕੇ ਉਸ ਤੋਂ ਮੈਂ ਆ ਮੈਨੂੰ ਸਾਰਾ ਕੁਝ ਫਿਰ ਖਾਣ ਪੀਣ ਨੂੰ ਸਾਰਾ ਕੁਝ ਮਿਲਿਆ ਮੈਨੂੰ 6 ਮਹੀਨੇ ਬਾਅਦ ਪਹਿਲੀ ਵਾਰੀ ਮੈਂ ਪਾਣੀ ਪੀਤਾ ਸੀ ਮੇਰੇ ਲਈ ਉਹ ਅਮਰ ਤਸੀਰ ਲਈ ਉਹ 6 ਮਹੀਨੇ ਬਾਅਦ ਚੰਗਾ ਪਾਣੀ ਵਾਲਾ ਪੀਤਾ ਸੀ ਮੈਂ ਮੁਸ਼ਕਿਲ ਵੇਲੇ ਚੋਂ ਨਿਕਲੇ ਹਾਂ ਹਾਂ ਮੇਰੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ ਬਹੁਤ ਬਹੁਤ ਜਿੰਨਾ ਵੀ ਹੋ ਸਕੇ ਮੈਂ ਕਰਦਾ ਵਾਂ ਨਵੀਂ ਜ਼ਿੰਦਗੀ ਮਿਲੀ ਇੱਕ ਜਿਹਨੂੰ ਆਪਾਂ ਕਹਿ ਦਿੰਦੇ ਆ ਇੱਕ ਨਵਾਂ ਜਨਮ ਮਿਲਿਆ ਆਪ ਨੂੰ ਤੇ ਦੂਸਰਾ ਇੱਕ ਨਾ ਮਾ ਜਨ ਮਿਲਿਆ ਦੂਸਰਾ ਜਨ ਮਿਲਿਆ ਮੈਨੂੰ ਅੱਜ ਜੋ ਮੈਂ ਬਾਬਾ ਜੀ ਕੋਲ ਬੈਠਾ ਵਾ ਇੱਥੇ ਮੈਂ ਸਰ ਵਾਪਸੀ ਕਰਕੇ ਕਿਵੇਂ ਮਹਿਸੂਸ ਕਰਦੇ ਹੋ ਬਹੁਤ ਖੁਸ਼ ਹਾਂ ਮੈਂ ਕਿਹਦਾ ਹਲਾਤਾ ਦੀ ਗੱਲ ਕਰੀਏ ਘਰ ਵੀ ਵਿਗ ਗਿਆ ਜ਼ਮੀਨ ਵੀ ਵਿਗ ਗਈ ਸਾਡੇ ਮੁਤਾਜ ਲੇਕ ਇੱਕ ਹਾਂਜੀ ਹਾਂਜੀ ਹੁਣ ਉਸ ਏਜੰਟਾਂ ਦੇ ਖਿਲਾਫ ਕੋਈ ਕਾਰਵਾਈ ਹਾਂ ਕਾਰਵਾਈ ਕਰ ਜਾਰੀ ਕਰ ਰੱਖੀ ਆ ਇਹ ਬਾਬਾ ਜੀ ਕਹਿੰਦੇ ਜਾਰੀ ਕਰ ਵੀ ਰੱਖੀ ਆ ਜੇ ਦੇਖੋ ਹੁਣ ਇੱਕ ਤਾਂ ਘਰੂ ਫਰਾਰ ਆ ਬੰਦੇ ਉਹ ਹਾਂ ਇਹ ਤੱਕ ਹੱਥ ਨਹੀਂ ਆਏ ਆਉਣਗੇ ਜਦੋਂ ਕਰਾਂਗੇ ਕਰ ਵੀ ਜਦੋਂ ਘਰ ਤੇ ਸਭ ਕੁਝ ਦਾ ਬਜਾ ਕੀਤਾ ਅੱਗੇ ਤਾਂ ਹੁਣ ਕੀ ਸੋਚਿਆ ਤੁਸੀਂ ਕੀ ਭਵਿੱਖ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ ਕਿ ਵਿਦੇਸ਼ ਤੋਂ ਤੁਸੀਂ ਆ ਚੁੱਕੇ ਹੋ ਹਾਂਜੀ ਹਾਂਜੀ ਜਿਵੇਂ ਤੁਸੀਂ ਦੱਸਿਆ ਕਿ ਤੁਹਾਡੀ ਜਿੰਦਗੀ ਤੁਹਾਨੂੰ ਬੜੀ ਹੈ ਕਿ ਨਵੀਂ ਜ਼ਿੰਦਗੀ ਸ਼ੁਰੂਆਤ ਕਿਸ ਤਰ੍ਹਾਂ ਕਰਾਂਗੇ ਹੁਣ ਇੱਥੇ ਆਪਣਾ ਫਿਰ ਕੰਮ ਕਰ ਕੋਈ ਸਰਕਾਰੀ ਜੋਬ ਦਾ ਦੇਖਾਂਗੇ ਹੂੰ ਥੋੜੀ ਸਟੱਡੀ ਹੋਰ ਕਰ ਲਾਂਗੇ ਥੋੜੀ ਜਾਂ ਆਪਣਾ ਤੇ ਸਰਕਾਰੀ ਜੋਬ ਦਾ ਟਰਾਈ ਕਰਾਂਗੇ ਕੋਸ਼ਿਸ਼ ਕਰਾਂਗੇ ਇੱਥੇ ਕੰਮ ਕਰਨ ਦੀ ਹਾਂ ਜੀ ਬਹੁਤ ਸਾਰੇ ਨੌਜਵਾਨਾਂ ਦੇ ਮਨ ਹੈ ਜੀ ਬਹੁਤ ਮਨ ਹੈਗਾ ਪਰ ਮੈਂ ਇਹੀ ਸਾਰ ਨੂੰ ਸੁਨੇਹਾ ਚਾਹਣਾ ਚਾਹੁੰਦਾ ਵਾਂ ਕਿ ਸਹੀ ਤਰੀਕੇ ਚੱਲ ਜਾਓ ਮਨ ਦੇ ਵਿੱਚ ਅਜੇ ਵੀ ਹੈਗੀ ਹੋਣੀ ਨਹੀਂ ਕਿ ਦੇ ਕੇ ਸਹੀ ਤਰੀਕੇ ਨਾਲ ਵੀ ਚਾਹੇ ਮੈਂ ਚਲਾ ਜਾਵਾਂ ਨਹੀਂ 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 ਹੁਣ ਤਾਂ ਨਹੀਂ ਖਤਮ ਹੀ ਆ ਖਤਮਾ ਜਦੋਂ ਇੰਨਾ ਕੁਝ ਦੇਖ ਲਿਆ ਵਾ ਉਹਨਾਂ ਬਾਹਰ ਦਾ ਕੁਝ ਉਹ ਮਾਂਚੀ ਮਾਰ ਗਿਆ ਬਾਹਰ ਦਾ ਕਿ ਹੁਣ ਬਾਹਰ ਜਾਣੀ ਨਹੀਂ ਤੇ ਬਸ ਇਹੀ ਆ ਕਿ ਸਹੀ ਤਰੀਕੇ ਜਾਓ ਸਹੀ ਤਰੀਕੇ ਜਾਓ ਚੰਗੀ ਕੰਟਰੀ ਜਾਓਗੇ ਤੇ ਦੋ ਨੰਬਰ ਦੇ ਤਾਂ ਤੋਂ ਲੈਣਾ ਵਾ ਮੌਤ ਨੂੰ ਆਪਣੇ ਆਪ ਨੂੰ ਮੌਤ ਨੂੰ ਗੱਲ ਪਾਉਣਾ ਵਾ ਤਾਂ ਫਿਰ ਗੱਲ ਗਲਤੀ ਆ ਕਿ ਤਾਂ ਘਰ ਦੇ ਦੇ ਪੈਸੇ ਖਰਾਬ ਕਰਨੇ ਆ ਉੱਪਰੋਂ ਇੱਕ ਟਾਰਚਰ ਸਹਿਣਾ ਵਾ ਡੋਂਕਰਾਂ ਦਾ ਏਜੰਡਾਂ ਦਾ ਕਿ ਸਾਡੇ ਪੈਸੇ ਨਹੀਂ ਮਿਲੇ ਉਹ ਆ ਵਾ ਇਸ ਕਰਕੇ ਮੇਰਾ ਸਾਰਾ ਨੇ ਇਹੀ ਬੇਨਤੀ ਆ ਕਿ ਆਪਣਾ ਸਹੀ ਛੋਟੀ ਮੋੜੀ ਕੰਟਰੀ ਚੱਲ ਜੋ ਕਿਤੇ ਇਹ ਬੜੀ ਦੁਖਦਾਈ ਗੱਲ ਆ ਕਿ ਜੋ ਕੁਝ ਦਿਨ ਪਹਿਲਾਂ ਇਹਨਾਂ ਦਾ ਪਰਿਵਾਰ ਇਹ ਪਿੰਡ ਬਾਜਾ ਰਵੰਡੀ ਚੌਧਰੀਆਂ ਦੇ ਕੋਲ ਕਪੂਰਸਲੇ ਦੇ ਵਿੱਚ ਪੈਂਦਾ ਇਹਦਾ ਨੌਜਵਾਨ ਦਾ ਨਾਮ ਬਲਵਿੰਦਰ ਸਿੰਘ ਉਹ ਇਹਨਾਂ ਦਾ ਪਰਿਵਾਰ ਇੱਥੇ ਆਇਆ ਸੀ ਕਿ ਸਾਡਾ ਬੱਚਾ ਜਿਹੜਾ ਹੈ ਉਹ ਕਲੰਬੀਆ 'ਚ ਫਸਿਆ ਹੋਇਆ ਤੇ ਉਹਨਾਂ ਨੇ ਸਾਰੀ ਉਹ ਵੀਡੀਓ ਵੀ ਦਿੱਤੀਆਂ ਸੀ ਅਸੀਂ ਤੁਹਾਨੂੰ ਵੀ ਉਹ ਸਾਰੀਆਂ ਵੀਡੀਓ ਦਿੱਤੀਆਂ ਸੀ ਇਹ ਤਕਰੀਬਨ ਜੁਲਾਈ ਦੇ ਵਿੱਚ ਪਿਛਲੇ ਸਾਲ ਇਸ ਹੋ ਗਿਆ ਤੇ ਤਕਰੀਬਨ ਇਹ ਸਾਰੀ ਕਹਾਣੀ ਤਾਂ ਤੁਹਾਨੂੰ ਆਪ ਦੱਸੂਗਾ ਕਿ 5 ਮਹੀਨੇ ਇਹਨੂੰ ਬੰਦ ਕਰਕੇ ਰੱਖਿਆ ਗਿਆ ਜੰਗਲਾਂ ਦੇ ਵਿੱਚ ਰੱਖਿਆ ਗਿਆ ਫਿਰ ਇਹ ਕਿਸੇ ਤਰ੍ਹਾਂ ਜਿਹੜਾ ਕੋਗੇ ਨੂੰ ਰਿਆਣਾ ਤਸੀਹੇ ਦਿੰਦੇ ਸੀ ਡਰਾਉਂਦੇ ਸੀ ਕਿ ਤੂੰ ਆਪਣੇ ਪਰਿਵਾਰ ਕੋ ਨੂੰ ਕਹਿ ਕੇ ਪੈਸੇ ਭੇਜ ਪਰ ਇਹ ਵਿਚਾਰਾ ਪੈਸੇ ਕਿੱਥੋਂ ਭੇਜਦਾ ਇਹ ਤਾਂ ਆਪਣੀ ਜਿਹੜੀ ਤਿੰਨ ਖੇਤ ਪੈਲੀ ਸੀਗੀ ਉਹ ਵੀ ਵੇਚ ਕੇ ਪਰ ਜਿਹੜਾ ਹੈ ਘਰ ਵੇਚ ਕੇ ਜਿਹੜਾ ਹੈ ਉਹਨੇ ਏਜੰਡਾ ਨੂੰ ਦਿੱਤਾ ਤੇ ਇਹਨਾਂ ਨੂੰ ਕਹਿ ਕੇ ਲਗਾਏ ਕਿ ਤੁਹਾਨੂੰ ਸਿੱਧਾ ਅਮਰੀਕਾ ਭੇਜਾਂਗੇ ਪਰ ਅਫਸੋਸ ਉਹ ਪਨਾਮਾ ਦੇ ਜੰਗਲਾਂ ਦੇ ਵਿੱਚ ਇਹਨੂੰ ਛੱਡ ਦਿੱਤਾ ਮੋਰਲੇ ਬੰਨੇ ਹੁਣ ਤੁਹਾਨੂੰ ਪਤਾ ਹੀ ਹੈ ਕਾਫੀ ਸਖਦਾਈ ਹੈ ਸੋ ਉਹਨਾਂ ਨੇ ਇਹਨਾਂ ਦੇ ਉੱਤੇ ਇਹਦੇ ਇਕੱਲਾ ਨਹੀਂ ਇਹਦੇ ਹੋਰ ਵੀ ਇਹਨਾਂ ਨੇ ਦੱਸਿਆ ਕਿ ਕਾਫੀ ਬੱਚੇ ਆ ਜਿਹੜੇ ਉਸ ਏਰੀਆ ਦੇ ਵਿੱਚ ਉਹਨਾਂ ਏਜੰਟਾਂ ਦੀ ਚੁੰਗਲ ਦੇ ਵਿੱਚ ਆ ਜਿਨ੍ਹਾਂ ਨੂੰ ਜਿਹਦੇ ਵਿੱਚੋਂ ਇਹ ਭੱਜ ਕੇ ਆਇਆ ਸੋ ਇਹ ਗੁਰੂ ਨੇ ਕਿਰਪਾ ਕੀਤੀ ਹੈ ਮਿਹਰ ਕੀਤੀ ਹੈ ਇਹ ਆਪਣੇ ਪਰਿਵਾਰ ਦੇ ਵਿੱਚ ਅੱਜ ਵਾਪਸ ਆਇਆ ਤੇ तकरीबन ਤਿੰਨ ਜਿਹੜੀ ਹੈ ਆਪਣੀ ਜੁਲਾਈ ਨੂੰ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਤੇ ਅੱਜ ਜਿਹੜਾ ਹੈ ਕੱਲ ਇਹ ਆਪਣੇ ਪਰਿਵਾਰ ਦੇ ਨਾਲ ਮਿਲ ਚੁੱਕਾ ਕੱਲ ਇਹਨੂੰ ਵਾਪਸ ਪਰਸੋਂ ਜਿਹੜੀ ਫਲੈਟ ਦਿੱਲੀ ਲੈ ਗਿਆਈ ਹੈ ਤੇ ਕੱਲ ਇਹ ਵਾਪਸ ਆ ਗਿਆ ਤੇ ਅੱਜ ਇਹ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਿਹਾ ਅਸੀਂ ਬੇਨਤੀ ਕਰਾਂਗੇ ਇਹ ਸਾਰੇ ਜਿਹੜੇ ਨੌਜਵਾਨ ਖਾਸ ਕਰਕੇ ਕਈ ਵਾਰ ਮਾਪਿਆਂ ਨੂੰ ਮਜਬੂਰ ਕਰਕੇ ਕਹਿੰਦੇ ਅੱਗੇ ਮੇਰੇ ਵਾਸਤੇ ਹੀ ਆ ਸਾਰਾ ਕੁਝ ਮੇਰੀ ਪੈਲੀ ਆ ਵੇਚ ਦਿਓ ਮੈਨੂੰ ਬਾਹਰ ਭੇਜ ਦਿਓ ਮੈਂ ਬਾਹਰ ਪਾਣਾ ਚਾਹੁੰਦਾ ਇਹ ਇਕੱਲਾ ਹੀ ਆ ਜਿਹੜਾ ਹੈਗਾ ਮਾਪੇ ਦਾ ਪੁੱਤਰ ਆ ਸੋ ਮਾਪੇ ਨੂੰ ਹੁੰਦਾ ਵੀ ਚਲੋ ਬੱਚੇ ਦੀਆਂ ਖੁਸ਼ੀਆਂ ਜਿਹੜੀਆਂ ਹੈਗੀਆਂ ਜਿਸ ਤਰ੍ਹਾਂ ਇਹ ਖੁਸ਼ ਰਹਿਣਾ ਚਾਹੁੰਦਾ ਸੋ ਉਹਨਾਂ ਦੀ ਜੋ ਵੀ ਉਹਨਾਂ ਕੋਲ ਪ੍ਰੋਪਰਟੀ ਹੋਏ ਸਾਰੀ ਜਿਹੜੀ ਹੈਗੀ ਏਜੰਟ ਨੇ ਲੈ ਲਈ ਤੇ ਅੱਜ ਜਿਹੜਾ ਹੈਗਾ ਸਾਲ ਤੋਂ ਬਾਅਦ ਜਿਹੜਾ ਹੈ ਬੱਚਾ ਆਪਣੇ ਪਰਿਵਾਰ ਦੇ ਨਾਲ ਮਿਲਿਆ ਜੋ ਪਰਿਵਾਰ ਦੀ ਹਾਲਤ ਬੜੀ ਮਾੜੀ ਆ ਉਸ ਦਿਨ ਤਾਂ ਦੇਖਿਆ ਨਹੀਂ ਸੀ ਜਾਂਦਾ ਪਰਿਵਾਰ ਦਾ ਹਾਲ ਜਦੋਂ ਉਹ ਉਹ ਵੀਡੀਓ ਜਿਹੜੀਆਂ ਉਹਨਾਂ ਨੇ ਇਸ ਪਰਿਵਾਰ ਨੂੰ ਭੇਜੀਆਂ ਕਿ ਚਾਹੁੰਦੇ ਸੀਗੇ ਕਿ ਹੋਰ ਪੈਸੇ ਭੇਜਦੇ ਪਰ ਇਹ ਪਰਿਵਾਰ ਕਿੱਥੋਂ ਭੇਜਦਾ ਅੱਜ ਜਿਹੜਾ ਹੈ ਅਸੀਂ ਨੌਜਵਾਨ ਪੀੜੀ ਨੂੰ ਬੇਨਤੀ ਕਰਾਂਗੇ ਕਿ ਜੇ ਤੁਸੀਂ ਬਾਹਰ ਜਾਣਾ ਜੀ ਸੜਕੇ ਜਾਓ ਕੋਈ ਨਹੀਂ ਰੋਕਦਾ ਇਦੋਂ ਕੋਈ ਕੰਮ ਸਿੱਖ ਕੇ ਜਾਓ ਜਿਹੜਾ ਹੈ ਉਦੋਂ ਕਿਸੇ ਜਿਹੜੇ ਹੈਗੇ ਬਾਹਰ ਕਿਸੇ ਨਾਲ ਜਿਹੜਾ ਟੈਕਨੀਕਲੀ ਜਿਹੜਾ ਹੈ ਵਰਕ ਪਰਮਿਟ ਲੈ ਕੇ ਜਾਓ ਜਾਂ ਸਿੱਧੇ ਤਰੀਕੇ ਦੇ ਨਾਲ ਹਰ ਮੁਲਕ ਦੇ ਵਿੱਚ ਤੁਸੀਂ ਜਾ ਸਕਦੇ ਆ ਹਰ ਮੁਲਕ ਦੇ ਵਿੱਚ ਜਿਹੜੇ ਹੈਗੀਆਂ ਉਹਨਾਂ ਦੀਆਂ ਫਾਰਮੈਲਟੀ ਹੈ ਜਿਹੜੀਆਂ ਪੂਰੀਆਂ ਕਰੋ ਨਾ ਕਿ ਇਸ ਤਰ੍ਹਾਂ ਘਰ ਉਜਾੜ ਕੇ ਪਰਿਵਾਰ ਨੂੰ ਦਾਤੇ ਲਾ ਕੇ ਫਿਰ ਇਸ ਤਰ੍ਹਾਂ ਉੱਥੇ ਜਿਹੜੇ ਹਾਲਾਤ ਆ ਉਹ ਤਾਂ ਇਹ ਦੱਸੂਗਾ ਵੀ ਕਿਸ ਤਰ੍ਹਾਂ ਦੇ ਹਾਲਾਤ ਆ ਸੋ ਅਸੀਂ ਧੰਨਵਾਦ ਕਰਨਾ ਚਾਹੁੰਦੇ ਆ ਕਿ ਜਿਹੜੀ ਕੋਲੰਬੀਆ ਦੇ ਵਿੱਚ ਸਾਡੀ ਇੰਡੀਆ ਨੋਵਾਸੀਆ ਵਿਦੇਸ਼ ਮੰਤralਿਆ ਜਿਨ੍ਹਾਂ ਨੇ ਇਹ ਇਹਦੇ ਇਹਨੂੰ ਸਾਥ ਦਿੱਤਾ ਤੇ ਅੱਜ ਵਾਪਸ ਆਇਆ ਸੋ ਇਹਨਾਂ ਦੇ ਜਿਹੜੇ ਹੈਗੇ ਪਰਿਵਾਰ ਜਿਹੜਾ ਹੈਗਾ ਟਿਕਟ ਲਾਉਣ ਜੋਗਾ ਵੀ ਨਹੀਂ ਸੋ ਵੀ ਅਸੀਂ ਸੰਗਤ ਨੂੰ ਬੇਨਤੀ ਕੀਤੀ ਕਿ ਇਹ ਟਿਕਟ ਭੇਜੀ ਤੇ ਵਾਪਸ ਆਪਣੇ ਪਰਿਵਾਰ ਚ ਆਇਆ ਸੋ ਅਸੀਂ ਬੇਨਤੀ ਕਰਾਂਗੇ ਇਹ ਇਹੋ ਜੇ ਜੋਖਮ ਨਾ ਲਓ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਨਾ ਭੇਜੋ ਤੇ ਬੱਚਿਆਂ ਨੂੰ ਵੀ ਬੇਨਤੀ ਕਰਾਂਗੇ ਕਿ ਆਪਣੇ ਮਾਪੇ ਦੇ ਇਹੋ ਜਿਹਾ ਪ੍ਰੈਸ਼ਰ ਨਾ ਪਾਓ ਜਦੋਂ ਬਾਅਦ ਦੇ ਵਿੱਚ ਘਰ ਵੀ ਥੋੜਾ ਉਜੜ ਜਾਵੇ ਮਾਪੇ ਵੀ ਰੋਂਦੇ ਫਿਰਨ ਇਹੋ ਜੀ ਕਮਾਈ ਤੋਂ ਇਹੋ ਜੇ ਵਿਦੇਸ਼ ਤੋਂ ਕੋਈ ਲਾਭ ਹੋਣ ਵਾਲਾ ਨਹੀਂ ਕਿਉਂਕਿ ਕੋਈ ਇੱਕ ਲੰਘ ਜਾਂਦਾ ਸੀ ਉਹਦੇ ਹਾਲ ਦੇਖਦੇ ਆ ਜਿਹੜੇ ਉੱਥੇ ਸੈਂਕੜੇ ਨੌਜਵਾਨ ਅੱਜ ਵੀ ਉੱਥੇ ਉਹਨਾਂ ਡੋਂਗਰਾਂ ਦੇ ਕੋਲ ਤਸੀਹੇ ਢਲ ਰਿਆ ਉਹਨਾਂ ਦੀ ਹਾਲਤ ਦੇਖ ਕੇ ਲੂੰ ਕੰਡੇ ਖੜੇ ਹੁੰਦੇ ਆ ਸੋ ਇਸ ਵਾਸਤੇ ਅਸੀਂ ਹੱਥ ਜੋੜ ਕੇ ਨੌਜਵਾਨਾਂ ਨੂੰ ਵੀ ਬੇਨਤੀ ਕਰਦੇ ਆ ਤੇ ਉਹਨਾਂ ਦੇ ਮਾਪੇ-ਮਾਪ ਨੂੰ ਵੀ ਬੇਨਤੀ ਕਰਦੇ ਆ ਕਿ ਜੇ ਬੱਚੇ ਇਹੋ ਜਿਹੀ ਜिद ਕਰਦੇ ਆ ਤੇ ਨਾ ਭੇਜੋ ਕਿਉਂਕਿ ਇੰਸੇ ਜਿੰਨੇ ਪੈਸੇ ਇਹਨਾਂ ਨੇ ਏਜੰਡਰ ਨੂੰ ਦਿੱਤੇ ਆ ਉਹਨਾਂ ਦੇ ਨਾਲ ਪੂਰਾ ਪਰਿਵਾਰ ਵਧੀਆ ਰੋਟੀ ਖਾ ਸਕਦਾ ਸੀ ਤੇ ਕੋਈ ਕੰਮ ਸ਼ੁਰੂ ਕਰਕੇ ਉਹਦਾ ਲਾਹਾ ਲੈ ਸਕਦੇ ਸੀ ਪਰ ਅਫਸੋਸ ਹੈ ਕਿ ਸਾਡੀ ਇੱਕ ਬਾਹਰ ਜਾਣ ਦੀ ਹੋੜ ਜਿੱਥੇ ਆਪਣਾ ਜੀਵਨ ਖਤਰੇ ਵਿੱਚ ਪਾਉਂਦੀ ਹੈ ਉਸੇ ਪਰਿਵਾਰ ਨੂੰ ਦਰਦਰ ਦੀਆਂ ਛੋਕੜਾ ਖਾਣ ਲਈ ਮਜਬੂਰ ਹੋ ਰਿਹਾ ਇਹੋ ਜੀ ਵਿਦੇਸ਼ ਜਾਣ ਤੋਂ ਕਹਿੰਦੇ ਨਾ ਘਰੇ ਚੰਗੇ ਆ ਕਰਿਓ ਵਾਹਿਗੁਰੂ ਰੋਟੀ ਦੇ ਰਿਹਾ ਸੋ ਸਾਨੂੰ ਇਹ ਤੋਂ ਪਰਹੇਜ਼ ਕਰਨਾ ਚਾਹੀਦਾ ਜਾਣਾ ਜਾਓ ਜੀ ਸਦਕੇ ਜਾਓ ਪਰ ਸਹੀ ਤਰੀਕੇ ਨਾਲ ਜਾਓ ਇਹ ਸਾਡੀ ਬੇਨਤੀ ਬਾਬਾ ਜੀ ਸਵਾਲ ਮੇਰਾ ਮੁੱਖੀ ਉਹੀ ਆ ਤੁਹਾਨੂੰ ਕਿ ਹਰ ਵਾਰ ਨੌਜਵਾਨ ਵਿਦੇਸ਼ ਦਾ ਰੁੱਖ ਕਰਦਾ ਵਾ ਅਸਲੀ ਗਲ ਤਰੀਕੇ ਦੇ ਨਾਲ ਡੰਕੀਆ ਰਾਸਤੇ ਅਪਣਾਏ ਜਾ ਰਹੇ ਨੇ ਮਨ ਨੂੰ ਲੱਗਦਾ ਕਿ ਉਹਨਾਂ ਦੇਸ਼ਾਂ ਨੂੰ ਵੀ ਕਿਤੇ ਨਾ ਕਿਤੇ ਭਾਰਤੀ ਸਰਕਾਰ ਨਾਲ ਬੈਠ ਕੇ ਵੱਡੀ ਬੈਠਕ ਕਰਨੀ ਚਾਹੀਦੀ ਹੈ ਇਸ ਮਾਮਲੇ ਨੂੰ ਲੈ ਕੇ ਕਿਉਂਕਿ ਇਥੇ ਸੰਭਾਲ ਹੈਗਾ ਵਾ ਲੱਖੇ ਨੌਜਵਾਨਾਂ ਦੀ ਜ਼ਿੰਦਗੀ ਦਾ ਤਸ਼ੱਦਦ ਹੋ ਰਹੀ ਨੇ ਉਥੇ ਡਾਕਟਰਾਂ ਦੇ ਵੱਲੋਂ ਚਾਹੇ ਜਿਹੜੇ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਕਿਉਂਕਿ ਇਹ ਵੀ ਇੱਕ ਨੌਜਵਾਨ ਉਹਨਾਂ ਦੇ ਵਿੱਚ ਹੋਏ ਜਿਹੜਾ ਆਪਣੀ ਜਾਨ ਬਚਾਉਣ ਦੇ ਇਥੇ ਪਹੁੰਚਿਆ ਤੇ ਤੁਹਾਨੂੰ ਨੂੰ ਲੱਗਦਾ ਕਿ ਇਸ ਵਿਸ਼ੇ ਨੂੰ ਕਿਤੇ ਨਾ ਕਿਤੇ ਗੰਭੀਰਤਾ ਨਾਲ ਲੈਣਾ ਚਾਹੀਦਾ ਬੈਠਕ ਹੋਣੀ ਚਾਹੀਦੀ ਉਹਨਾਂ ਦੇਸ਼ਾਂ ਦੇ ਨਾਲ ਆਪਸੀ ਦੇ ਵਿੱਚ ਤਿਆਨ ਕਿ ਅਸੀਂ ਅੱਗੇ ਵੀ ਇਹ ਮੁੱਦਾ ਜਿਹੜਾ ਹੈਗਾ ਸੰਸਦ ਦੇ ਵਿੱਚ ਵੀ ਉਠਾਇਆ ਸੀ ਵੀ ਇਹ ਜਿਹੜਾ ਇਹ ਜਿਹੜੇ ਗਲਤ ਬੰਦੇ ਆ ਇਹਨਾਂ ਦਾ ਇਹੋ ਜਿਹਾ ਗੱਠਜੋੜ ਬਣਿਆ ਹੋਇਆ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਆ ਕੋਈ ਇਹ ਇਕੱਲੇ ਹੁਣ ਜੇ ਦੱਸ ਰਹੇ ਵੀ ਇਕੱਲੇ ਪੰਜਾਬ ਦੇ ਨਹੀਂ ਪੂਰੇ ਭਾਰਤ ਦੇ ਜਿਹੜੇ ਹੈ ਨੇਪਾਲ ਤੋਂ ਬੱਚੇ ਵੀ ਉੱਥੇ ਫਸੇ ਹੋਏ ਆ ਸੋ ਇਹ ਸਰਕਾਰਾਂ ਨੂੰ ਇਹਦੇ ਉੱਤੇ ਜਿਹੜਾ ਹੈਗਾ ਉਹਨਾਂ ਸਰਕਾਰਾਂ ਦੇ ਨਾਲ ਜਿਥੇ-ਜਿਥੇ ਇਹੋ ਜਿਹੀਆਂ ਖਬਰਾਂ ਆਉਂਦੀਆਂ ਉੱਥੇ ਦੀ ਪੁਲਿਸ ਦੇ ਨਾਲ ਉੱਥੇ ਦੀ ਸਰਕਾਰਾਂ ਦੇ ਨਾਲ ਗੱਲ ਕਰਕੇ ਕਿ ਇਹੋ ਜਿਹੇ ਜਿਹੜਾ ਇਹ ਨਾਪਾਕ ਗਠਜੋੜ ਇਹਨੂੰ ਖਤਮ ਕਰਨਾ ਚਾਹੀਦਾ ਤਾਂ ਕਿ ਜਿਹੜੇ ਇਹੋ ਜਿਹੇ ਪਰਿਵਾਰਾਂ ਦੀ ਜਿਹੜੀ ਲੁੱਟ ਹੋ ਰਹੀ ਹੈ ਤੇ ਇਹੋ ਜਿਹੇ ਜਿਹੜੀ ਜਵਾਨੀ ਰੁੱਲ ਰਹੀ ਹੈ ਉਹਨੂੰ ਰੋਕਿਆ ਜਾਵੇ ਇਹ ਮੁੱਦਾ ਅੱਗੇ ਵੀ ਠਾਇਆ ਸੀ ਗਾਮੀਏ ਸੀ ਠਾਵਾਗੇ ਸੰਸਦ